ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਦੋਸਤੋ, ਸਵੇਰ ਦਾ 10 ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੈ, ਪਰ ਧੁੰਦ ਹਜੇ ਵੀ ਨਹੀਂ ਉਤਰੀ ਅੱਜ। ਦੇਖ ਸਕਦੇ ਹੋ ਤੁਸੀਂ ਕਿੱਦਾਂ ਸਭ ਧੁੰਦ ਧੁੰਦ ਹੈ। ਤੇ ਦੋਸਤੋ, ਠੰਡਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਹੁਣ ਕੜਾਕੇਦਾਰ ਠੰਡਾਂ ਪੈਣ ਕਰਨਗੀਆਂ ਅਗਲੇ ਮਹੀਨੇ ਤੱਕ। ਤੇ ਅੱਜ ਵੀ ਬਹੁਤ ਜ਼ਿਆਦਾ ਧੁੰਦ ਹੈ, ਪਰ ਇਹੋ ਜਿਹਾ ਮੌਸਮ ਵਿਊ ਬਹੁਤ ਚੰਗਾ ਲੱਗਦਾ, ਵਧੀਆ ਲੱਗਦਾ ਏ। ਤੇ ਅੱਜ ਮੈਂ ਸਬਜ਼ੀਆਂ ਦੀ ਸਾਫ਼ ਸਫਾਈ ਕਰਨੀ ਹੈ ਯਾਰ, ਗੰਦ ਇੰਨਾ ਹੀ ਛੇਤੀ ਚੜ੍ਹ ਜਾਂਦਾ ਸਬਜ਼ੀਆਂ 'ਚ। ਅਜੇ ਡੇਲੀ ਮੈਂ ਲੱਗਾ ਰਹਿੰਦਾ ਏ ਕੁਛ ਨਾ ਕੁਛ ਕਰਨ। ਤੇ ਬੀਜਣ ਬਿਜਾਈ ਵਾਲਾ ਸਾਰਾ ਕੰਮ ਮੇਰਾ ਨਿਬੜ ਗਿਆ ਤੇ ਹੁਣ ਮੈਂ ਸਾਰੀਆਂ A to Z ਸਬਜ਼ੀਆਂ ਨੂੰ ਆਪਣੀਆਂ ਨੂੰ ਵਿੱਚ ਜੋ ਵੀ ਹੈ ਆਹ ਗੰਦ ਵਗੈਰਾ, ਘਾਹ ਘੂਹ ਫਾਲਤੂ ਦਾ ਉੱਗਿਆ ਹੁੰਦਾ, ਉਹਨਾਂ ਨੂੰ ਅੱਜ ਮੈਂ ਕੱਢ ਕੇ ਸਫਾਈ ਕਰਨੀ ਜਿੰਨੀ ਮੇਰੇ ਕੋਲ ਅੱਜ ਹੋ ਸਕੂਗੀ। ਤੇ ਹੁਣ ਮੈਂ ਰੋਟੀ ਖਾਣੀ ਹੈ, ਉਸ ਤੋਂ ਬਾਅਦ ਮੈਂ ਡੰਗਰਾਂ ਨੂੰ ਪਾਣੀ ਡਾਹੁਣਾ ਹੈ। ਤੇ ਜੁੜੇ ਰਹੋ ਪੂਰੇ ਵਲੌਗ ਤੱਕ। ਅੱਜ ਦਾ ਸਾਰਾ ਆਪਾਂ ਸ਼ਾਮ ਤੱਕ ਦਾ ਰੂਟੀਨ ਦਿਖਾਵਾਂਗੇ ਤੁਹਾਨੂੰ।
ਤੇ ਹੁਣ ਮੈਂ ਲੱਗਾ ਰੋਟੀ ਖਾਣ। ਤੇ ਕੱਲ੍ਹ ਜਿਹੜਾ ਆਪਾਂ ਸਾਗ ਬਣਾਇਆ ਸੀ, ਉਹ ਸਾਗ ਹੈ ਤੇ ਮੈਨੂੰ ਸਾਗ ਬਹੁਤ ਪਸੰਦ ਹੈ। ਸਾਗ ਵਿੱਚ ਮੱਖਣ ਪਾ ਕੇ ਖਾਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਹੈ। ਤੇ ਰੋਟੀ ਮੈਂ ਖਾ ਲਈ ਹੈ ਤੇ ਹੁਣ ਇੱਧਰ ਮੈਂ ਨਾ ਪਾਣੀ ਡਾਹਣ ਲੱਗਾ ਸੀ ਡੰਗਰਾਂ ਨੂੰ। ਮੈਂ ਕਿਹਾ ਪਾਣੀ ਡਾਹ ਕੇ ਬਾਹਰ ਬੰਨ੍ਹਦਾ, ਪੱਠੇ ਖਾ ਹੀ ਲਏ ਮੱਝਾਂ ਨੇ। ਤੇ ਉੱਧਰ ਭੂਆ ਜੀ, ਫੁੱਫੜ ਜੀ ਤੇ ਮੇਰੇ ਡੈਡੀ ਜੀ ਬੈਠੇ ਨੇ। ਭੂਆ ਜੀ ਗੁਰਬਾਣੀ ਕੀਰਤਨ ਸੁਣ ਰਹੇ ਨੇ ਵਾਜੇ ਤੇ, ਤੇ ਫੁੱਫੜ ਜੀ ਤੇ ਪਾਪਾ ਜੀ ਰੋਟੀ ਖਾ ਰਹੇ ਨੇ। ਅੱਜ ਲੱਗਦਾ ਮੌਸਮ ਇੱਦਾਂ ਹੀ ਰਹਿਣਾ, ਠੰਡਾ ਠੰਡਾ ਜਿਹਾ ਹੀ। ਹਜੇ ਤੱਕ ਤਾਂ ਧੁੰਦ ਨਹੀਂ ਉਤਰੀ ਅੱਜ। ਤੇ ਲਓ ਜੀ, ਮੈਂ ਡਾਹ ਦਿੱਤਾ ਪਾਣੀ ਵਗੈਰਾ, ਡਾਹ ਕੇ ਤੇ ਸਾਰਿਆਂ ਨੂੰ ਬੰਨ੍ਹਤਾ ਡੰਗਰਾਂ ਨੂੰ ਬਾਹਰ। ਤੇ ਮੈਂ ਕਿਹਾ ਵੇਖਦਾ ਸਬਜ਼ੀਆਂ ਵੱਲ, ਹੁਣ ਕਰਾਂ ਤਿਆਰੀ ਸਬਜ਼ੀਆਂ ਨੂੰ ਗੁੱਡਣ ਦੀ। ਤੇ ਭਿੰਡੀਆਂ ਦੇ ਸੋਹਣੇ ਸੋਹਣੇ ਫੁੱਲ ਖਿੜੇ ਸੀ, ਭਿੰਡੀਆਂ ਥੋੜ੍ਹੀਆਂ ਬਹੁਤੀਆਂ ਗੁਜ਼ਾਰੇ ਜੋਗੀ ਲੱਥਦੀਆਂ ਰਹਿੰਦੀਆਂ ਏ।
ਹਾਂਜੀ ਦੋਸਤੋ, ਤੇ ਮੈਂ ਇੱਧਰ ਆ ਗਿਆ ਆਪਣੀ ਸਬਜ਼ੀ ਵੱਲ। ਅੱਜ ਨਾ ਸਬਜ਼ੀਆਂ ਦੀ ਸਾਰੀ ਸਫਾਈ ਕਰਨੀ ਆਪਾਂ, ਤੇ ਆ ਗਾਜਰਾਂ ਤੋਂ ਸ਼ੁਰੂਆਤ ਕਰ ਰਹੇ ਹਾਂ, ਫਿਰ ਲਾਸਟ ਤੱਕ ਕਿਆਰਿਆਂ ਦੀ ਅੱਜ ਸਾਰੀ ਆਪਾਂ ਸਫਾਈ ਕਰ ਦੇਣੀ। ਗੰਦ ਬਹੁਤ ਚੜ੍ਹ ਗਿਆ ਹੈ ਤੇ ਨਾਲ ਦੀ ਨਾਲ ਸਫਾਈ ਕਰਦੇ ਰਹੋ, ਫਿਰ ਵਧੀਆ ਰਹਿੰਦਾ ਹੈ। ਤੇ ਮੇਰਾ ਤੇ ਸਕੂਨ ਦੋਸਤੋ ਇਹਦੇ ਵਿੱਚ ਹੀ ਹੈ, ਸਬਜ਼ੀਆਂ ਦੇ ਵਿੱਚ ਹੀ ਹੈ। ਬਹੁਤ ਚੰਗਾ ਲੱਗਦਾ ਮੈਨੂੰ ਸਬਜ਼ੀਆਂ ਉਗਾਉਣੀਆਂ ਤੇ ਵਿੱਚ ਉਹਨਾਂ ਦੀ ਰੋਜ਼ ਕੇਅਰ ਕਰਨੀ। ਰੋਜ਼ ਆਪਾਂ ਕਹਿੰਦੇ ਦੇਖਭਾਲ ਕਰਾਂਗੇ ਤੇ ਫੇਰ ਹੀ ਸਬਜ਼ੀਆਂ ਤੁਰਦੀਆਂ ਏ। ਤੇ ਘਰ ਦੀਆਂ ਸਬਜ਼ੀਆਂ ਦਾ ਤੁਹਾਨੂੰ ਪਤਾ ਹੀ ਹੈ, ਤੇ ਕੋਈ ਰੀਸ ਨਹੀਂ ਹੈ ਤੇ ਸਵਾਦ ਹੀ ਵੱਖਰਾ ਹੁੰਦਾ ਏ। ਤੇ ਹਰਿਆਲੀ 'ਚ, ਹਰੇ ਭਰੇ ਜਗ੍ਹਾ 'ਚ ਰਹਿਣਾ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਆਈ ਲਵ ਗਾਰਡਨਿੰਗ। ਤੇ ਦੋਸਤੋ, ਬਸ ਮੈਂ ਇਹਨਾਂ ਦੀ ਸਾਫ਼ ਸਫਾਈ ਕਰ ਲਾਂ ਤੇ ਫਿਰ ਤੁਹਾਨੂੰ ਮੈਂ ਦਿਖਾਉਣਾ ਏ। ਮਿਲਦੇ ਹਾਂ ਸਾਫ਼ ਸਫਾਈ ਕਰ। ਤੇ ਦੋਸਤੋ, ਮੈਂ ਨਾ ਆਹ ਗਾਜਰਾਂ ਦੀ ਕਿਆਰੀ ਸਾਰੀ ਸਫਾਈ ਕਰਤੀ। ਦੇਖੋ ਕਿੱਦਾਂ ਸਭ ਕੱਲਾ ਕੱਲਾ ਘਾਹ ਜਿਹਾ ਜਿਹੜਾ ਉੱਗਿਆ ਸੀ ਫਾਲਤੂ, ਉਹ ਸਾਰਾ ਕੱਢਤਾ, ਬਹੁਤ ਜ਼ਿਆਦਾ ਹੀ ਯਾਰ ਚੜ੍ਹ ਜਾਂਦਾ। ਤੇ ਸਫਾਈ ਕਰਤੀ ਹੁਣ ਕੱਢ ਕੇ। ਦੋ ਕਿਆਰੇ ਮੇਰੇ ਹੋਏ ਆ। ਤੇ ਆਹ ਦੇਖੋ, ਧਨੀਏ ਦੀ ਵੀ ਕਰਤੀ, ਧਨੀਆ ਵਿਰਲਾ ਹੀ ਉੱਗਿਆ ਥੋੜ੍ਹਾ ਤੇ ਇਹੀ ਵੱਡਾ ਹੋ ਗਿਆ, ਵਧੀਆ ਫੈਲ ਗਿਆ ਤੇ ਬਹੁਤ ਹੋ ਜਾਣਾ, ਇੰਨਾ ਹੀ ਨਹੀਂ ਮੁੱਕਣਾ।
ਛੋਟਾ ਛੋਟਾ ਇੰਨਾ ਘਾਹ ਉੱਗਿਆ ਹੁੰਦਾ ਨਾ, ਬਹੁਤ ਮਿਹਨਤ ਲੱਗਦੀ, ਟਾਈਮ ਬਹੁਤ ਲੱਗ ਜਾਂਦਾ, ਲੱਕ ਹੀ ਦੁਖਣ ਲੱਗ ਜਾਂਦਾ। ਤੇ ਹੁਣ 1:30 ਵਜੇ ਦਾ ਟਾਈਮ ਹੋਇਆ, ਮੈਂ ਕਿਹਾ ਥੋੜ੍ਹਾ ਜਿਹਾ ਰੈਸਟ ਕਰ ਲਾਂ, ਫਿਰ ਮੈਂ ਰੈਸਟ ਕਰਕੇ ਫਿਰ ਆਪਣਾ ਪੱਠੇ ਪੁੱਠੇ ਪਾਣੇ ਡੰਗਰਾਂ ਨੂੰ। ਉਸ ਤੋਂ ਬਾਅਦ ਸ਼ਾਮ ਨੂੰ ਦੇਖੂੰਗਾ ਗੋਭੀ ਵੱਲ, ਗੋਭੀ 'ਚ ਵੀ ਗੁਡਾਈ ਗੁਡੂਈ ਕਰੂੰਗਾ, ਇਹਦੀ ਸਾਫ਼ ਸਫਾਈ ਕਰੂੰਗਾ। ਤੇ ਚਲੋ ਹੁਣ ਘਰ ਚੱਲਦਾ ਏ ਤੇ ਦੇਖਦਾ ਏ ਸਿਮਰਤ ਕੀ ਕਰਦੀ। ਸਿਮਰਤ, ਕੀ ਕਰਦਾ ਸੀ?
ਆਓ ਕੀਮ ਦਵਾਂ ਇੱਥੇ।
ਸੋਹਣਾ ਬਣ ਰਹੇ ਹੋ?
ਆਓ ਕੀਮ ਦਵਾਂ।
ਕੱਪੜੇ ਪਾ ਲਓ, ਸੋਹਣੇ ਕੱਪੜੇ ਪਾ ਲਓ ਮਾਸੀ ਤੋਂ।
ਕੀਮ ਲੈ ਲਓ।
ਪਾ ਲਓ, ਘੁੰਮੀਆਂ ਘੁੰਮੀਆਂ ਕਰਨ ਜਾਣਾ ਨਾ ਫਿਰ। ਅੱਜ ਦਾਦੀ ਦੀ ਯਾਦ ਆ ਰਹੀ ਸੀ, ਦਾਦੀ ਜਾਣਾ ਹੈ, ਦਾਦੀ ਪਾਸ ਜਾਣਾ।
ਐਲੀਫੈਂਟ ਦੇਖਣਾ ਕਹਿੰਦੀ ਦਾਦੀ ਦੀਦਾ।
ਕੀ ਹੈਲੀਪੈਡ ਦੇਖਣਾ? ਹੈਲੀਕਾਪਟਰ? ਹੈਲੀਕਾਪਟਰ ਤੇ ਚਲੇ ਗਿਆ ਬਾਊ, ਹੁਣ ਆਊਗਾ ਫੇਰ ਦੇਖਾਂਗੇ ਕਿ ਆਊਗਾ।
ਤੇ ਆਊਗਾ ਦੇਖਣੇ ਆਊਗਾ। ਆਊਗਾ ਮਾਮਾ ਜੀ।
ਆ ਪਾਊਡਰ ਦੇ ਦਿਓ ਮੈਨੂੰ, ਮੈਂ ਪਾ ਲਾਂ?
ਕਿਉਂ ਕੀ ਹੈ ਮਾਮਾ?
ਦੇ ਦਿਓ। ਕੀਮ ਹੈ, ਮੈਨੂੰ ਦੇ ਦਿਓ, ਮੈਂ ਵੀ ਲਾਉਣੀ ਕੀਮ।
ਕਿ ਤੁਹਾਨੂੰ ਨਹੀਂ ਦੇਣੀ।
ਕਿਉਂ? ਕਿਉਂ ਨਹੀਂ ਦੇਣੀ? ਸੋਹਣਾ ਬੱਚਾ ਨਹੀਂ ਫਿਰ? ਠੀਕ ਹੈ, ਫਿਰ ਮੈਂ ਵੀ ਨਹੀਂ ਚੀਜ਼ੀ ਦੇਣੀ ਕਰਨੀ। ਦੇ ਦਿਓ ਮੈਨੂੰ ਥੋੜ੍ਹੀ, ਲਾ ਦਿਓ ਮੇਰੇ ਮੂੰਹ ਨੂੰ, ਮੈਂ ਵੀ ਸੋਹਣਾ ਬਣ ਜਾਊਂਗਾ।
ਤੇ ਪਾਓ। ਕਿ ਨਹੀਂ ਮਾਮਾ ਜੀ?
ਕਿਉਂ?
ਨਹੀਂ ਦੇਣਾ।
ਕਿਉਂ ਨਹੀਂ ਦੇਣਾ?
ਨਹੀਂ ਦੇਣਾ।
ਮੈਂ ਲੈ ਲੈਣਾ।
ਨਹੀਂ ਲੈਂਦੇ ਮਾਮਾ ਜੀ।
ਮੈਂ ਨਹੀਂ ਬੋਲਣਾ ਫਿਰ।
ਦੇਖਣ ਜਾਣਾ ਨਾ।
ਆ ਵੇਖੋ ਦੋਸਤੋ, ਸਾਡੀ ਟੀਵੀ ਨੂੰ ਹੋਇਆ ਕਰੋਨਾ।
ਨਾਲੇ ਗੱਲ ਸੁਣ ਗੌਰ ਨਾਲ ਵੇ, ਕੌੜੇ ਬੀਜ ਫੜ ਚੱਬ ਲੈ। ਤੇਰਾ ਮੇਰਾ ਜੋੜ ਨਾ ਕੋਈ ਮੁੰਡਿਆ ਵੇ, ਚੱਲ ਜਾ ਕੇ ਹੋਰ ਲੱਭ ਲੈ। ਤੇਰਾ ਮੇਰਾ ਜੋੜ ਨਾ ਕੋਈ ਕੇ ਹੋਰ ਲੱਭ ਲੈ।
ਆਵਾਜ਼ ਵਧੀਆ ਕੁੜੀ ਦੀ ਨਾ, ਘੈਂਟ ਆਵਾਜ਼।
ਹਾਂਜੀ, ਤੇਰਾ ਮੇਰਾ ਜੋੜ ਨਾ ਚੱਲ ਜਾ ਕੇ ਹੋਰ ਲੱਭ ਲੈ।
ਕੋਈ ਨਵੀਂ ਹੈ ਸਿੰਗਰ। ਇਹਨੂੰ ਪਤਾ ਨਹੀਂ ਕੀ ਹੋ ਗਿਆ ਇਸ ਸਲਾਬ ਜੀ ਕਰਕੇ, ਬਰਸਾਤਾਂ ਦੇ ਵਿੱਚ ਇਦਾਂ ਡੱਬੇ ਜਿਹੇ ਬਣ ਗਏ। ਲਈ ਸਿਰ ਕਰਾ ਰਹੀ ਐ, ਹੈਂ? ਮੀਡੀਆਂ ਬਣਵਾ ਕੇ ਸਿਰ ਕਲਾ ਲਿਆ। ਸਿਮਰਤ, ਕੀ ਕਰ ਰਿਹਾ ਸਿਮਰਤ? ਮਾਛੀ ਕੋ ਸਿਰ ਪਵਾ ਰਿਹਾ?
ਕਿ ਕੀ ਮਿਲਾਉਂਦਾ ਸੀ?
ਆਹ ਦੇਖੋ, ਮੈਂ ਸਕੀਮ ਲੈ ਲੈਣੀ ਦਾਦੀ। ਓਹ ਓਹ ਓਹ, ਬੜਾ ਖਾ ਬੰਦਾ ਏ। ਕਿਉਂ ਨੀ? ਆ ਕੀ ਖਾਣਾ ਪਿਆ? ਚਲੋ ਠੀਕ ਹੈ, ਬਾਏ ਬਾਏ ਬਾਏ।
ਮੈਂ ਹੁਣੇ ਆਣਾ, ਠੀਕ ਹੈ?
ਸਿਮਰਤ ਸਾਡਾ ਸੋਹਣਾ ਬਣ ਗਿਆ ਨਾ, ਸੋਹਣਾ ਬਣ ਗਿਆ ਏ। ਤੇ ਮੈਂ ਸਬਜ਼ੀਆਂ ਦੀ ਸਫਾਈ ਵਗੈਰਾ ਕਰਕੇ ਮੈਂ ਕਿਹਾ ਚਲੋ ਥੋੜ੍ਹਾ ਆਰਾਮ ਕਰ ਲੈਣਾ। ਥੋੜ੍ਹਾ ਆਰਾਮ ਕਰਕੇ ਹੁਣ ਚਾਹ ਦਾ ਟਾਈਮ ਹੋ ਗਿਆ ਸੀ। ਚਾਹ ਪੀ ਕੇ ਮੈਂ ਕਿਹਾ ਪੱਠੇ ਕੁਤਰਨੇ, ਫਿਰ ਪਾ ਦੇਣੇ ਡੰਗਰਾਂ ਨੂੰ। ਤੇ ਦੋਸਤੋ, ਪੱਠੇ ਕੁਤਰ ਕੇ ਮੈਂ ਪਾ ਦਿੱਤੇ ਸੀ ਡੰਗਰਾਂ ਨੂੰ ਤੇ ਡੰਗਰ ਆਪਣੇ ਲੱਗੇ ਖਾਣ ਪੱਠੇ। ਤੇ ਇੱਧਰ ਮੇਰੇ ਭੂਆ ਜੀ ਪਏ ਨੇ ਮੰਜੇ 'ਤੇ, ਲੰਮੇ ਪਏ ਨੇ।
ਤੇ ਦੋਸਤੋ, ਪੱਠੇ ਪੁੱਠੇ ਪਾ ਕੇ ਹੁਣ ਮੈਂ ਬੀਜਣ ਲੱਗਾ ਹਾਂ ਮਿਰਚਾਂ ਦੇ ਬੂਟੇ। ਪਨੀਰੀ ਫੁੱਫੜ ਜੀ ਅੱਜ ਫੇਰ ਸ਼ਹਿਰੋਂ ਲੈ ਕੇ ਆਏ ਸੀ। ਥੋੜ੍ਹੀ ਜਗ੍ਹਾ ਇੱਧਰ ਬਚੀ ਸੀ ਨਾ, ਕਹਿੰਦੇ ਥੋੜ੍ਹੀ ਸਾਫ਼ ਸਫਾਈ ਕਰਕੇ ਇੱਧਰ ਬੀਜ ਦੀਂ। ਪਹਿਲੇ ਵੀ ਇੱਧਰ ਲਾਈਆਂ ਸੀ, ਤੁਰ ਪਏ ਸੀ ਬੂਟੇ। ਤੇ ਚਲੋ ਜੀ, ਆਪਾਂ ਲਾਉਂਦੇ ਹਾਂ ਬੂਟੇ, ਦੋ ਦੋ ਕਰਕੇ ਲਾ ਦੇਣੇ ਆਪਾਂ। ਦੋਸਤੋ, ਮੈਂ ਨਾ ਮਿਰਚਾਂ ਵਾਸਤੇ, ਮਿਰਚਾਂ ਦੀ ਪਨੀਰੀ ਲਾਉਣੀ ਸੀ, ਇੱਥੇ ਥਾਂ ਗੋਡਣ ਦਿਆਂ ਸੀ ਤੇ ਮੈਨੂੰ ਨਾ ਅਜੀਬ ਕਿਸਮ ਦਾ ਇੱਕ ਕੀੜਾ ਮਿਲਿਆ। ਤੇ ਮੈਂ ਤੇ ਜਦੋਂ ਦੇਖਿਆ ਇੱਕਦਮ ਹੈਰਾਨ ਹੋ ਗਿਆ। ਮੈਂ ਨਾ ਗੋਡ ਰਿਹਾ ਸੀ ਜਗ੍ਹਾ ਤੇ ਮੈਂ ਪਹਿਲੇ ਕਦੇ ਨਹੀਂ ਇੱਦਾਂ ਦਾ ਕੀੜਾ ਵੇਖਿਆ, ਸਹੀ ਗੱਲ। ਤੇ ਇੰਨਾ ਸੋਹਣਾ ਇਹਦਾ ਰੰਗ ਹੈ, ਹਰੇ ਰੰਗ ਦਾ ਹੈ। ਤੇ ਮਤਲਬ ਤੁਹਾਨੂੰ ਹੁਣੇ ਮੈਂ ਦਿਖਾਨਾ ਚੰਗੀ ਤਰ੍ਹਾਂ। ਆਹ ਦੇਖੋ, ਇਹਦੇ 'ਤੇ ਪਾਇਆ। ਮੈਂ ਪਹਿਲੇ ਵੇਖ ਕੇ ਹੈਰਾਨ ਹੋ ਗਿਆ, ਮੈਨੂੰ ਸਮਝ ਨਾ ਆਵੇ ਪਲਾਸਟਿਕ ਦੀ ਕੋਈ ਚੀਜ਼ ਜਾਂ ਕੀੜਾ ਕਿਹੜੀ ਚੀਜ਼ ਹੈ। ਫਿਰ ਮੈਨੂੰ ਇੱਦਾਂ ਲੱਗਾ ਕੀੜਾ ਏ ਤੇ ਮੈਂ ਪੁੱਛਿਆ ਭੈਣ ਨੂੰ ਵੀ ਤੇ ਕਹਿੰਦੀ ਲੱਗਦਾ ਕੀੜਾ ਹੀ ਹੈ, ਦਿਖਾਨਾ ਤੁਹਾਨੂੰ। ਆਹ ਦੇਖੋ ਦੋਸਤੋ, ਮੈਂ ਪਹਿਲੀ ਵਾਰ ਵੇਖਿਆ ਇੱਦਾਂ ਦਾ ਜ਼ਿੰਦਗੀ 'ਚ। ਆਹ ਦੇਖੋ, ਤਾਂ ਲੱਗਦਾ ਨਾ ਪਤਾ ਕਿਉਂਕਿ ਆਹ ਥੱਲੇ ਇਹਦੇ ਪੈਰ ਹੈ। ਆਹ ਦੇਖੋ, ਹਲਕਾ ਹਲਕਾ ਤੁਰਦਾ ਵੀ ਸੀ। ਸ਼ੁਕਰ ਹੈ ਰੱਬ ਦਾ ਕਿ ਬਚ ਗਿਆ, ਨਹੀਂ ਤੇ ਰੰਬੀ ਰੁੰਬੀ ਵੱਜ ਜਾਂਦੀ ਪਤਾ ਨਹੀਂ। ਆਹ ਦੇਖੋ, ਆਹ ਦੇਖੋ ਹਿਲਦਾ। ਕਮਾਲ ਹੈ, ਅਜੀਬੋ ਗਰੀਬ ਜੀਵ ਦੇਖਣ ਨੂੰ ਮਿਲਦੇ ਇੱਥੇ।
ਤੇ ਦੋਸਤੋ, ਮੈਂ ਨਾ ਮਿਰਚਾਂ ਦੀ ਸਾਰੀ ਪਨੀਰੀ ਜਿਹੜੀ ਲਿਆਂਦੀ ਸੀ ਫੁੱਫੜ ਜੀ ਨੇ, ਬੀਜ ਦਿੱਤੀ ਹੈ। ਥੋੜ੍ਹਾ ਟਾਈਮ ਲੱਗ ਗਿਆ ਕਿਉਂਕਿ ਥਾਂ ਜਿਹਾ ਸਾਫ਼ ਕਰਨ ਵਾਲਾ ਸੀ, ਥੋੜ੍ਹੀ ਗੋਡੀ ਜਿਹੀ ਕਰਕੇ ਜਿੱਥੇ ਪਹਿਲੇ ਬੀਜੀਆਂ ਸੀ ਉੱਥੇ ਸਾਰੀਆਂ ਬੀਜਦੇ ਹਾਂ। ਤੇ ਆਹ ਦੇਖੋ, ਕੀੜਾ ਉਹੀ ਪਿਆ ਇੱਥੇ ਅਜੇ। ਤੇ ਅੱਜ ਇੰਨੀਆਂ ਸਾਡੇ ਲੌਕੀਆਂ ਲੱਥੀਆਂ, ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਨੇ।
ਬੜੀਆਂ ਤਗੜੀਆਂ ਤਗੜੀਆਂ ਲੱਥੀਆਂ।
ਤੇ ਭਾਬੀ ਜੀ ਚੀਰ ਰਹੇ ਨੇ, ਕਿਰਨ ਨੇ ਉੱਤੋਂ ਤੋੜੀਆਂ ਸੀ ਕੋਠੇ ਤੋਂ। ਤੇ ਦੋਸਤੋ, ਹੁਣ ਮੈਂ ਨਹਾਉਣਾ ਧੋਣਾ ਹੈ ਤੇ ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਜੇ ਵਲੌਗ ਚੰਗਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਨਵੇਂ ਵਲੌਗ 'ਚ, ਧੰਨਵਾਦ ਜੀ।